ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਸਾਰੇ ਵੀਰ ਭਰਾਵਾਂ ਨੂੰ। ਇਹ ਜੀ ਆਪਾਂ ਲਾਇਆ ਬਾਗ ਪੈਲੀ ਦੇ ਵਿੱਚ, ਅਤੇ ਉਹ ਤੋਂ ਪਹਿਲਾਂ ਆਪਾਂ ਬੀਜੀ ਸੀ ਮਕਈ, ਕਿਉਂਕਿ ਬਾਗ ਲੱਗਣਾ ਸੀ ਆਪਣਾ ਜਨਵਰੀ ਦੇ ਵਿੱਚ। ਕਣਕ ਤਾਂ ਨਹੀਂ ਬੀਜੀ ਕਿਉਂਕਿ ਪਹਿਲੀ ਵਾਰ ਫਸਟ ਤਜਰਬਾ ਤੇ ਪਤਾ ਨਹੀਂ ਵੀ ਕੀ ਲਾਉਣਾ ਕੀ ਨਹੀਂ ਲਾਉਣਾ। ਇਸ ਕਰਕੇ ਸਾਰਿਆਂ ਨੂੰ ਸਲਾਹ ਸਲੂਹ ਲੈ ਕੇ ਮਕਈ ਲਾਤੀ। ਮਕਈ ਬੜੀ ਵਧੀਆ ਹੋਈ, ਪਰ ਬਾਅਦ 'ਚ ਜਦੋਂ ਆਣ ਕੇ ਵਾਹਵਾ ਠੰਡ ਪਈ ਅਤੇ ਮਕਈ ਗਲਣੀ ਸਟਾਰਟ ਹੋ ਗਈ, ਵਿੱਚ ਵਾਹਵਾ ਪੱਠਾ ਪੁੱਠਾ ਹੋ ਗਿਆ। ਫਿਰ ਅਸੀਂ ਵਢਾ ਵਢਾਉਣ ਡੇ ਹੁਣ। ਜਦੋਂ ਵੱਢੇ ਵੁੱਢੇ ਗਏ, ਫਿਰ ਆਪਾਂ ਇਹਨੂੰ ਸੈੱਟ ਕਰਕੇ ਫਿਰ ਆਪਾਂ ਇਹਨੂੰ ਵਾਵਾਂਗੇ। ਠੀਕ ਜੀ। ਹੁਣ ਬਾਗ 'ਤੇ ਪੰਗਾ ਤਾਂ ਲੈ ਲਿਆ ਬਾਗ ਦਾ ਅਤੇ ਪਰ ਹੁਣ ਵੇਖਦੇ ਕਾਮਯਾਬ ਹੁੰਦਾ ਕਿ ਨਹੀਂ ਆਪਣੇ। ਜੇ ਕਾਮਯਾਬ ਹੋ ਗਿਆ, ਫਿਰ ਇੱਧਰ ਆਪਣੇ ਐਪਲ ਹੀ ਉਹ ਇਹ ਵਾਲਾ ਬਾਗ ਹੀ ਬਾਗ ਹੋ ਜਾਣਾ। ਠੀਕ ਹੈ। ਵੇਖੋ ਹੁਣ ਕੀ ਬਣਦਾ। ਅਤੇ ਪਟਾਰਾ ਵੇਖੋ ਕਿੱਡਾ ਵਧੀਆ ਹੋਣ ਡਿਆ ਵਾ, ਇਹਦਾ ਮਤਲਬ ਵੀ ਹੁਣ ਕਾਮਯਾਬ ਹੋ ਜਾਊਗਾ। ਠੀਕ ਜੀ। ਹੁਣ ਉਹ ਪੱਠੇ ਵੇਖੋ ਕਿੱਡੇ ਕਿੱਡੇ ਹੋਏ ਕੀ ਬਸ ਵੱਢੇ ਜਾਣੇ ਆ, ਵੱਢੇ ਗਏ ਤੇ ਫਿਰ ਆਪਾਂ ਵਧੀਆ ਸੈੱਟ ਕਰ ਦੇਣਾ ਇਹਨੂੰ। ਠੀਕ ਜੀ। ਚਲੋ ਬਾਕੀ ਆਪੋ ਆਪਣਾ ਐਕਸਪੀਰੀਅੰਸ ਦੱਸੋ, ਆਪਾਂ ਕੀ ਇਹਦੇ ਵਿੱਚ ਵਧੀਆ ਕਰ ਸਕਦੇ, ਕੀ ਨਹੀਂ ਕਰ ਸਕਦੇ। ਠੀਕ ਹੈ।